ਇੱਦਾਂ ਦਾ ਕੰਮ ਨਾ ਕਰੋ। ਜੇ ਤੁਸੀਂ ਇੱਦਾਂ ਦਾ ਕੰਮ ਕਰਦੇ ਰਹੋਗੇ ਨਾ, ਤਾਂ ਤੁਸੀਂ ਜ਼ਿੰਦਗੀ 'ਚ ਜਿੱਥੇ ਖੜ੍ਹੇ ਸੀ ਨਾ, ਵੀ ਤੁਸੀਂ ਕਿਸ ਕਿਸ ਆਈਡੀਆ ਨਾਲ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾ ਸਕਦੇ ਹੋ। 1 ਤਰੀਕ ਤੋਂ ਸ਼ੁਰੂ ਕਰੂੰਗਾ। ਸਾਰੇ ਬੰਦੇ ਨੇ ਜਿੰਨੇ ਵੀ ਨੇ, ਕਹਿੰਦੇ ਆ ਜੇ ਤੁਸੀਂ ਚੱਲੋਗੇ ਤਾਂ ਕੁਝ ਸਿੱਖੋਗੇ, ਕੁਝ ਦੇਖੋਗੇ, ਕੁਝ ਹਾਸਿਲ ਕਰ ਲਓਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਮੈਂ ਹਾਜ਼ਰ ਹਾਂ ਤੁਹਾਡੇ ਸਾਰਿਆਂ ਵਾਸਤੇ ਇੱਕ ਹੋਰ motivational video ਲੈ ਕੇ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅਗਰ ਤੁਸੀਂ ਇਹ ਵੀਡੀਓ ਦੇਖ ਲੈਂਦੇ ਹੋ ਤਾਂ ਇਹ ਵੀਡੀਓ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਕੰਮ ਆਏਗੀ। ਇਹ ਵੀਡੀਓ ਤੁਹਾਨੂੰ ਜ਼ਿੰਦਗੀ ਦੇ ਵਿੱਚ ਤੁਹਾਨੂੰ ਸਫਲ ਕਰਨ ਦੇ ਵਿੱਚ, ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਪਹੁੰਚਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰੇਗੀ ਜੀ। ਸੋ ਜਿਹੜੀ ਸਾਡੀ ਅੱਜ ਦਾ ਵੀਡੀਓ ਦਾ ਟੌਪਿਕ ਹੈ ਜੀ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ, ਸੋਚੋ ਘੱਟ ਕੰਮ ਜ਼ਿਆਦਾ ਕਰੋ। ਕਿਉਂਕਿ ਮੈਂ ਆਪਣੀ ਲਾਈਫ ਦੇ ਵਿੱਚ ਜਿੰਨੇ ਵੀ ਇਨਸਾਨ ਦੇਖੇ ਆ ਨਾ, ਉਹ ਸਾਰੇ ਜ਼ਿਆਦਾਤਰ ਸੋਚਦੇ ਆ, ਉਹ ਕੰਮ ਘੱਟ ਕਰਦੇ ਆ, ਜ਼ਿਆਦਾਤਰ ਉਹ ਸੋਚਦੇ ਹੀ ਰਹਿੰਦੇ ਆ। ਦੇਖੋ, ਜੇ ਤੁਸੀਂ ਜ਼ਿੰਦਗੀ 'ਚ ਅੱਗੇ ਵਧਣਾ ਚਾਹੁੰਦੇ ਹੋ, ਕੁਛ ਕਰਨਾ ਚਾਹੁੰਦੇ ਹੋ ਨਾ, ਤਾਂ ਤੁਹਾਨੂੰ ਸੋਚਣਾ ਘੱਟ ਪੈਣਾ ਅਤੇ ਕੰਮ ਵੱਲ ਜ਼ਿਆਦਾ ਧਿਆਨ ਦੇਣਾ ਪੈਣਾ। ਅਸੀਂ ਲੋਕ ਕੀ ਕਰਦੇ ਹਾਂ, ਅਸੀਂ ਕੰਮ ਵੱਲ ਧਿਆਨ ਘੱਟ ਦਿੰਦੇ ਹਾਂ ਅਤੇ ਸੋਚਦੇ ਜ਼ਿਆਦਾ ਵਾਂ। ਅਸੀਂ ਕਹਿ ਦਿੰਦੇ ਵੀ ਯਾਰ ਨਹੀਂ ਯਾਰ ਇਹ ਕੰਮ ਕੋਈ ਨਹੀਂ, ਫਿਰ ਕਰ ਲਾਂਗੇ, ਕੱਲ੍ਹ ਕਰ ਲਾਂਗੇ, ਪਰਸੋਂ ਕਰ ਲਾਂਗੇ, ਨਹੀਂ ਯਾਰ ਮੈਂ ਸੋਮਵਾਰ ਤੋਂ ਸ਼ੁਰੂ ਕਰੂੰਗਾ। ਸੋਮਵਾਰ ਵੀ ਲੰਘ ਜਾਂਦਾ, ਫਿਰ ਕਹਿੰਦਾ ਨਹੀਂ ਯਾਰ ਫਿਰ ਮੈਂ ਕਰੂੰਗਾ, 1 ਤਰੀਕ ਤੋਂ ਸ਼ੁਰੂ ਕਰੂੰਗਾ। ਸਾਰੇ ਬੰਦੇ ਨੇ ਜਿੰਨੇ ਵੀ ਨੇ, ਉਹ ਸਾਰੇ ਇਹੀ ਬਹਾਨੇ ਲਾਉਂਦੇ ਨੇ। ਜੇ ਤੁਸੀਂ ਦੇਖੋ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ, ਸਫਲ ਹੋਣਾ ਨਾ, ਉਹਦੇ ਵਾਸਤੇ ਬਹਾਨੇ ਬਣਾਉਣੇ ਬੰਦ ਕਰ ਦਿਓ ਬਿਲਕੁਲ ਵੀ। ਦੇਖੋ, ਜ਼ਿੰਦਗੀ 'ਚ ਮੇਰੀ ਇੱਕ ਗੱਲ ਯਾਦ ਰੱਖਿਓ, ਕਹਿੰਦੇ ਜਿਹਨੇ ਜ਼ਿੰਦਗੀ ਦੇ ਵਿੱਚ ਕੁਛ ਕਰਨਾ ਨਾ, ਕੋਈ ਵੀ ਕੰਮ ਕਰਨਾ ਵਾ, ਉਹਦੇ ਕੋਲ ਕੋਈ ਬਹਾਨਾ ਨਹੀਂ ਹੁੰਦਾ, ਕੋਈ ਐਕਸਕਿਊਜ਼ ਨਹੀਂ ਹੁੰਦਾ। ਜਿਹਨੇ ਜ਼ਿੰਦਗੀ ਦੇ ਵਿੱਚ ਕੁਛ ਵੀ ਨਹੀਂ ਕਰਨਾ ਹੈਗਾ, ਕੁਝ ਵੀ ਨਹੀਂ ਕਰਨਾ ਹੈਗਾ, ਉਹਦੇ ਕੋਲ 100 ਬਹਾਨੇ ਆ। ਹੁਣ ਤੁਸੀਂ ਦੇਖ ਲਓ, ਤੁਸੀਂ ਜ਼ਿੰਦਗੀ 'ਚ ਅੱਗੇ ਵਧਣਾ ਜਾਂ ਨਹੀਂ ਵਧਣਾ, ਤੁਸੀਂ ਬਹਾਨੇ ਬਣਾਉਣੇ ਆ ਜਾਂ ਫਿਰ ਤੁਸੀਂ ਬਹਾਨੇ ਨਹੀਂ ਬਣਾਉਣੇ ਹੈਗੇ। ਅਸੀਂ ਲੋਕ ਪਤਾ ਕਿਉਂ ਨਹੀਂ ਜ਼ਿੰਦਗੀ ਦੇ ਵਿੱਚ ਸਫਲ ਹੁੰਦੇ ਹੈਗੇ, ਅਸੀਂ ਕਿਉਂ ਨਹੀਂ ਅੱਗੇ ਵੱਧਦੇ ਹੈਗੇ? ਕਿਉਂਕਿ ਸਾਡੇ ਬਹਾਨੇ ਬਹੁਤ ਜ਼ਿਆਦਾ ਵਾ। ਜਿਹੜੇ ਬਹਾਨੇ ਵੀ ਹੁੰਦੇ ਆ ਨਾ, ਬਹਾਨੇ ਵੀ ਘੈਂਟ ਤੋਂ ਘੈਂਟ ਬਹਾਨੇ ਹੁੰਦੇ ਆ। ਵੀ ਸਾਨੂੰ ਜੇ ਕੋਈ ਅਗਲਾ ਬੰਦਾ ਸਾਨੂੰ ਸਵਾਲ ਪੁੱਛੂਗਾ ਨਾ ਵੀ ਯਾਰ ਤੂੰ ਇਹ ਕੰਮ ਨਹੀਂ ਕੀਤਾ ਹੈਗਾ, ਤੂੰ ਕਿਉਂ ਨਹੀਂ ਕਰਦਾ ਹੈਗਾ, ਅਸੀਂ ਉਹਦੇ ਕੋਲ ਇੰਨਾ ਤਕੜਾ ਬਹਾਨਾ ਮਾਰਦੇ, ਇੰਨਾ ਤਕੜਾ ਬਹਾਨਾ ਘੱਟ ਕੇ ਰੱਖਦੇ ਆ ਨਾ ਵੀ ਅਗਲੇ ਨੂੰ ਯਕੀਨ ਦਵਾ ਦਈਏ ਵੀ ਹਾਂ ਯਾਰ ਵਾਕਈ ਇਹਦੀ ਸੱਚੀ ਇਹ ਪ੍ਰੋਬਲਮ ਹੋਏਗੀ। ਸੋ ਕਦੇ ਵੀ ਇੱਦਾਂ ਦਾ ਕੰਮ ਨਾ ਕਰੋ। ਜੇ ਤੁਸੀਂ ਇੱਦਾਂ ਦਾ ਕੰਮ ਕਰਦੇ ਰਹੋਗੇ ਨਾ, ਤਾਂ ਤੁਸੀਂ ਜ਼ਿੰਦਗੀ 'ਚ ਜਿੱਥੇ ਖੜ੍ਹੇ ਸੀ ਨਾ, ਤੁਸੀਂ ਉੱਥੇ ਹੀ ਖੜ੍ਹੇ ਰਹੋਗੇ। ਤੁਹਾਡੇ ਨਾਲ ਦੇ ਤੁਹਾਡੇ ਤੋਂ ਅੱਗੇ ਨਿਕਲ ਜਾਣਗੇ। ਤੁਸੀਂ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਗੱਲ ਨੋਟ ਕਰਿਓ, ਜਿਹੜੇ ਤੁਹਾਡੇ ਨਾਲ ਦੇ ਲੋਕ ਸੀ ਨਾ, ਉਹ ਕਿਤੋਂ ਦੇ ਕਿੱਥੇ ਪਹੁੰਚ ਗਏ, ਤੁਸੀਂ ਉੱਥੇ ਦੇ ਉੱਥੇ ਹੀ ਖੜ੍ਹੇ ਹੋ। ਜਿਨ੍ਹਾਂ ਨੇ ਤੁਹਾਡੇ ਤੋਂ ਬਾਅਦ 'ਚੋਂ ਸ਼ੁਰੂ ਕੀਤਾ ਸੀ, ਉਹ ਵੀ ਤੁਹਾਡੇ ਤੋਂ ਅੱਗੇ ਲੰਘ ਗਏ, ਤੁਸੀਂ ਉੱਥੇ ਦੇ ਉੱਥੇ ਹੀ ਖੜ੍ਹੇ ਹੋ। ਕੀ ਕਾਰਨ ਇਹਦਾ? ਇਹਦਾ ਇਹੀ ਕਾਰਨ ਆ ਕਿ ਤੁਸੀਂ ਸੋਚ ਸੋਚ ਕੇ ਸਮਾਂ ਖਰਾਬ ਕਰ ਲਿਆ, ਉਹਨਾਂ ਨੇ ਸੋਚ ਕੇ ਸਮਾਂ ਖਰਾਬ ਨਹੀਂ ਕੀਤਾ ਹੈਗਾ।
ਜਦੋਂ ਕੋਈ ਵੀ ਕੰਮ ਕਰਨਾ ਹੁੰਦਾ ਨਾ, ਕਿਸੇ ਵੀ ਤਰ੍ਹਾਂ ਦਾ ਕੰਮ ਕਰਨਾ ਹੁੰਦਾ, ਕਿਸੇ ਵੀ ਫੀਲਡ ਦੇ ਵਿੱਚ ਤੁਸੀਂ ਅੱਗੇ ਜਾਣਾ ਚਾਹੁੰਦੇ ਹੋ, ਤਾਂ ਕੁਇਕ ਕੁਇਕ ਐਕਸ਼ਨ ਕਰਿਆ ਕਰੋ, ਨਾਲ ਦੀ ਨਾਲ ਉਹ 'ਤੇ ਕੰਮ ਕਰਨਾ ਸ਼ੁਰੂ ਕਰਿਆ ਕਰੋ। ਜਿਵੇਂ ਮੈਂ ਆਪਣੀ ਹਰ ਇੱਕ ਵੀਡੀਓ ਦੇ ਵਿੱਚ, ਕਈ ਵੀਡੀਓ ਦੇ ਵਿੱਚ ਦੱਸਦਾ ਹੁੰਦਾ ਵੀ ਤੁਸੀਂ YouTube ਤੋਂ, Facebook ਤੋਂ, Instagram ਤੋਂ, Telegram ਤੋਂ, WhatsApp ਤੋਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾ ਸਕਦੇ ਹੋ। ਉਸ ਤੋਂ ਬਾਅਦ ਮੈਂ ਤੁਹਾਨੂੰ ਆਈਡੀਆ ਵੀ ਦੱਸਦਾ ਵਾਂ ਵੀ ਤੁਸੀਂ ਕਿਸ ਕਿਸ ਆਈਡੀਆ ਨਾਲ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾ ਸਕਦੇ ਹੋ। ਉਸ ਤੋਂ ਬਾਅਦ ਮੈਂ ਤੁਹਾਨੂੰ ਇਹ ਵੀ ਦੱਸਦਾ ਵੀ ਤੁਸੀਂ ਕਿਸ ਤਰੀਕੇ ਨਾਲ ਕੰਮ ਕਰਨਾ, ਕਿਵੇਂ, ਯਾਨੀ ਕਿ ਪ੍ਰੋਪਰਲੀ ਸਹੀ ਤਰੀਕੇ ਨਾਲ ਤੁਹਾਨੂੰ ਗਾਈਡ ਕਰਦਾ ਵਾਂ। ਤੁਸੀਂ ਕੀ ਕਰਦੇ ਹੋ? ਤੁਸੀਂ ਫਿਰ ਵੀ ਨਹੀਂ ਕੰਮ ਕਰਦੇਗੇ, ਐਕਸ਼ਨ ਹੀ ਨਹੀਂ ਲੈਂਦੇ ਹੈਗੇ ਤੁਸੀਂ। ਤੁਸੀਂ ਸੋਚ ਸੋਚ ਕੇ ਸਾਰਾ ਦਿਨ ਕੱਢ ਦਿੰਦੇ ਹੋ। ਅੱਜ ਦਾ ਦਿਨ ਚਲੇ ਗਿਆ, ਕੱਲ੍ਹ ਨੂੰ ਕਹਿੰਦੇ ਤੁਸੀਂ ਸ਼ੁਰੂ ਕਰਾਂਗੇ, ਕੱਲ੍ਹ ਦਾ ਦਿਨ ਵੀ ਚਲੇ ਗਿਆ, ਫਿਰ ਤੁਸੀਂ ਕਹਿੰਦੇ ਹੋ ਨਹੀਂ ਯਾਰ ਮੈਂ ਅਗਲੇ ਦਿਨ ਕਰਾਂਗਾ। ਕਰਦੇ ਕਰਦੇ ਤੁਸੀਂ 2022 ਵੀ ਕੱਢਤਾ, 2023 ਵੀ ਨਿਕਲ ਗਿਆ, 2024 ਅੱਧਾ ਨਿਕਲ ਗਿਆ, ਤੇ 2024 ਵੀ ਤੁਹਾਡੇ ਸੋਚ ਸੋਚ ਕੇ ਇਹ ਨਿਕਲ ਜਾਣਾ ਇੱਦਾਂ ਹੀ, ਤੇ ਤੁਸੀਂ ਫਿਰ ਕੀ, ਤੁਹਾਡੇ ਹੱਥ ਖਾਲੀ ਰਹਿ ਜਾਣੇ ਆ। ਸੋ ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਕੁਛ ਕਰਨਾ ਚਾਹੁੰਦੇ ਹੋ, ਅੱਗੇ ਵਧਣਾ ਚਾਹੁੰਦੇ ਹੋ, ਪੈਸਾ ਕਮਾਉਣਾ ਚਾਹੁੰਦੇ ਹੋ, ਨਾਮ ਕਮਾਉਣਾ ਚਾਹੁੰਦੇ ਹੋ, ਦੌਲਤ ਕਮਾਉਣਾ ਚਾਹੁੰਦੇ ਹੋ, ਸ਼ੋਹਰਤ ਕਮਾਉਣਾ ਚਾਹੁੰਦੇ ਹੋ, ਕੁਛ ਵੀ ਕਮਾਉਣਾ ਚਾਹੁੰਦੇ ਹੋ ਨਾ, ਤਾਂ ਤੁਹਾਨੂੰ ਮਿਹਨਤ ਦੇਖੋ ਕਰਨੀ ਪਵੇਗੀ ਹੀ ਪਵੇਗੀ। ਇਹਦੇ ਵਿੱਚ ਕੋਈ ਬਹਾਨਾ ਨਹੀਂ ਹੁੰਦਾ, ਕੋਈ ਐਕਸਕਿਊਜ਼ ਨਹੀਂ ਹੁੰਦਾ ਹੈਗਾ। ਇਹਦੇ ਵਿੱਚ ਤੁਹਾਨੂੰ ਮਿਹਨਤ ਕਰਨੀ ਹੀ ਪੈਣੀ ਆ। ਸੋਚੋ ਤੇ ਸੋਚਣ ਦੇ ਨਾਲ ਹੀ ਤੁਸੀਂ ਉਹਦਾ ਐਕਸ਼ਨ ਲਵੋ, ਕੰਮ ਕਰਨਾ ਸ਼ੁਰੂ ਕਰ ਦਿਓ। ਇਹ ਨਾ ਦੇਖੋ ਪਹਿਲਾਂ ਵੀ ਮੈਨੂੰ ਇਹਦਾ ਫਾਇਦਾ ਹੋਊਗਾ ਜਾਂ ਨੁਕਸਾਨ ਹੋਊਗਾ। ਅਸੀਂ ਪਤਾ ਕੀ ਕਰਦੇ ਹਾਂ, ਅਸੀਂ ਜਦੋਂ ਵੀ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ, ਅਸੀਂ ਨਾ ਉਹਦਾ ਨੁਕਸਾਨ ਦੇਖਣੇ ਸ਼ੁਰੂ ਕਰ ਦਿੰਦੇ ਹਾਂ। ਯਾਰ ਜੇ ਮੈਂ ਇਹ ਕੰਮ ਸ਼ੁਰੂ ਕਰ ਲਿਆ ਵੀ ਇਹਦਾ ਮੈਨੂੰ ਇਹ ਨੁਕਸਾਨ ਆ, ਜੇ ਮੈਂ ਅੱਗੇ ਨਾ ਵਧਿਆ ਮੇਰੇ ਨਾਲ ਇਹ ਹੋ ਗਿਆ। ਅਸੀਂ ਫਾਇਦਾ ਨਹੀਂ ਸੋਚਦੇ ਹੈਗੇ, ਅਸੀਂ ਨੁਕਸਾਨ ਹੀ ਸੋਚੀ ਜਾਂਦੇ ਹਾਂ ਉਹਦਾ। ਸੋ ਇਸ ਕਰਕੇ ਤੁਸੀਂ ਨੁਕਸਾਨ ਨਾ ਸੋਚੋ। ਦੇਖੋ ਕੋਈ ਵੀ ਚੀਜ਼ ਆ, ਉਹਦੇ ਫਾਇਦੇ ਵੀ ਹੁੰਦੇ ਆ ਤੇ ਨੁਕਸਾਨ ਵੀ ਹੁੰਦੇ ਆ। ਜੇ ਮੰਨ ਲਓ ਇੱਕ ਸਿੱਕਾ ਨਾ, ਸਿੱਕੇ ਦੇ ਦੋ ਪਹਿਲੂ ਹੁੰਦੇ ਆ ਉਹਦੇ। ਇਸੇ ਤਰ੍ਹਾਂ ਕੋਈ ਵੀ ਕੰਮ ਆ, ਉਹਦੇ ਫਾਇਦੇ ਵੀ ਆ ਤੇ ਨੁਕਸਾਨ ਵੀ ਆ। ਜੇਕਰ ਤੁਸੀਂ ਅੱਗੇ ਵਧੋਗੇ ਤਾਂ ਤੁਹਾਨੂੰ ਪਤਾ ਲੱਗੇਗਾ। ਕਹਿੰਦੇ ਆ ਜੇ ਤੁਸੀਂ ਚੱਲੋਗੇ ਤਾਂ ਕੁਝ ਸਿੱਖੋਗੇ, ਕੁਝ ਦੇਖੋਗੇ, ਕੁਝ ਹਾਸਿਲ ਕਰ ਲਓਗੇ। ਜਦੋਂ ਤੁਸੀਂ ਚੱਲੇ ਹੀ ਨਹੀਂ, ਤੁਰੇ ਹੀ ਨਹੀਂ, ਪੈਰ ਹੀ ਨਹੀਂ ਪੱਟੇ ਹੈਗੇ ਅੱਗੇ ਨੂੰ, ਤਾਂ ਤੁਸੀਂ ਕੀ ਦੇਖ ਲਓਗੇ, ਕੀ ਹਾਸਲ ਕਰ ਲਓਗੇ? ਕੁਛ ਵੀ ਨਹੀਂ ਨਾ ਹਾਸਲ ਕਰ ਸਕਦੇ। ਇਸ ਲਈ ਚੱਲਣਾ ਜ਼ਰੂਰੀ ਆ। ਚੱਲਣਾ ਸਿੱਖੋ, ਸਟੈਪ ਲੈਣਾ ਸਿੱਖੋ, ਇੱਕ ਵਾਰੀ ਕੰਮ ਸ਼ੁਰੂ ਕਰੋ। ਫਾਇਦਾ ਨੁਕਸਾਨ ਤਾਂ ਬਾਅਦ ਦੀਆਂ ਗੱਲਾਂ ਨੇ। ਕੀ ਪਤਾ ਤੁਸੀਂ ਉਹ ਕੰਮ ਦੇ ਵਿੱਚ ਤੁਸੀਂ ਸਕਸੈਸ ਹੋਣਾ ਹੋਵੇ, ਮਹਾਨ ਬਣਨਾ ਹੋਵੇ ਤੁਸੀਂ ਉਹ ਕੰਮ ਦੇ ਵਿੱਚ, ਪਰ ਤੁਸੀਂ ਸ਼ੁਰੂ ਹੀ ਨਹੀਂ ਕਰਦੇ ਹੈਗੇ। ਤੁਸੀਂ ਕਹਿੰਦੇ ਹੋ ਵੀ ਯਾਰ ਇਹ ਕੰਮ ਤਾਂ ਮੈਨੂੰ ਆਉਂਦਾ ਹੀ ਨਹੀਂ ਹੈਗਾ, ਇਹ ਕੰਮ ਮੇਰੇ ਵਾਸਤੇ ਨਹੀਂ ਬਣਿਆ ਹੈਗਾ। ਮੈਂ ਤੁਹਾਨੂੰ ਹਰ ਵਾਰ ਇੱਕੋ ਗੱਲ ਕਹਿੰਦਾ ਵੀ ਦੁਨੀਆ 'ਤੇ ਕੋਈ ਵੀ ਐਸਾ ਕੰਮ ਨਹੀਂ ਹੈਗਾ ਜਿਹੜਾ ਤੁਹਾਡੇ ਵਾਸਤੇ ਨਾ ਬਣਿਆ ਹੋਵੇ, ਇਨਸਾਨ ਵਾਸਤੇ ਨਾ ਬਣਿਆ ਹੋਵੇ, ਤੁਸੀਂ ਨਾ ਕਰ ਸਕੋ, ਕੋਈ ਵੀ ਇਨਸਾਨ ਨਾ ਕਰ ਸਕੇ। ਦੁਨੀਆ ਦੇ ਵਿੱਚ ਜਿੰਨੇ ਵੀ ਕੰਮ ਬਣੇ ਆ ਨਾ, ਜਿੰਨੇ ਵੀ ਕੰਮ ਬਣੇ ਆ, ਉਹ ਸਾਰੇ ਇਨਸਾਨ ਦੇ ਕਰਨ ਵਾਸਤੇ ਬਣੇ ਆ। ਇੱਕ ਵਾਰ ਤੁਸੀਂ ਹਿੰਮਤ ਤਾਂ ਕਰੋ, ਉੱਠੋ ਤਾਂ ਸਹੀ, ਆਪਣੇ ਅੰਦਰ ਜੋਸ਼ ਤਾਂ ਪੈਦਾ ਕਰੋ ਉਹ ਕੰਮ ਨੂੰ ਕਰਨ ਦੇ ਲਈ। ਜਦੋਂ ਤੁਸੀਂ ਇੱਕ ਵਾਰੀ ਪੈਰ ਪੱਟ ਲਿਆ, ਘਰੋਂ ਨਿਕਲ ਗਏ ਉਸ ਕੰਮ ਨੂੰ ਹਾਸਲ ਕਰਨ ਲਈ, ਆਪਣੇ ਮੁਕਾਮ 'ਤੇ ਪਹੁੰਚਣ ਲਈ, ਤਾਂ ਤੁਸੀਂ ਦੇਖਣਾ ਉਹ ਕੰਮ ਦੇ ਵਿੱਚ ਤੁਸੀਂ ਕਿੰਨੀ ਛੇਤੀ ਸਕਸੈਸ ਹੋਵੋਗੇ, ਕਿੰਨੀ ਛੇਤੀ ਤੁਸੀਂ ਅੱਗੇ ਵਧੋਗੇ, ਤੁਹਾਨੂੰ ਪਤਾ ਹੀ ਨਹੀਂ ਚੱਲਣਾ ਹੈਗਾ। ਸੋ ਇਸ ਕਰਕੇ ਸੋਚਣਾ ਬੰਦ ਕਰ ਦਿਓ, ਸੋਚਣ ਨਾਲ ਕੁਝ ਵੀ ਨਹੀਂ ਹੋਣਾ ਹੈਗਾ। ਜਦੋਂ ਤੱਕ ਤੁਸੀਂ ਕਿਸੇ ਚੀਜ਼ ਦੇ ਤੁਸੀਂ ਕੋਈ ਐਕਸ਼ਨ ਨਹੀਂ ਲੈਂਦੇ ਹੈਗੇ, ਕੰਮ ਕਰਨਾ ਨਹੀਂ ਸ਼ੁਰੂ ਕਰਦੇ ਹੈਗੇ, ਉਦੋਂ ਤੱਕ ਤੁਹਾਨੂੰ ਉਸ ਚੀਜ਼ ਦਾ ਕੋਈ ਵੀ ਰਿਜ਼ਲਟ ਨਹੀਂ ਮਿਲਣਾ ਹੈਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਕਿ ਤੁਹਾਨੂੰ ਮੇਰੀ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਣਾ ਜੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।